ਬਹੁਤ ਜ਼ਿਆਦਾ ਰਸ਼ ਪੈਣ ਕਰਕੇ Phagwara ਦੀ ਮਸ਼ਹੂਰ ਦੁਕਾਨ Ashu di hatti ਨੇ ਕੀਤਾ ਵੱਡਾ ਐਲਾਨ, ਕੱਪੜੇ ਲੈਣ ਲਈ ਆਣਾ ਪਏਗਾ 2 ਘੰਟੇ ਕੱਢ ਕੇ।
ਭਾਜੀ, 2 ਘੰਟੇ ਕੱਢ ਕੇ ਨਹੀਂ, 4-5 ਘੰਟੇ ਕੱਢ ਕੇ ਅਸੀਂ ਕਰ ਰਹੇ ਪੂਰੀ ਦੁਕਾਨ ਖਾਲੀ। ਕਰੋੜਾਂ ਦਾ ਮਾਲ ਦੇ ਰਹੇ ਮਿੱਟੀ ਦੇ ਭਾਅ। 200 ਵਾਲਾ ਇੱਕ ਨਾਲ ਇੱਕ ਫ੍ਰੀ, 300 ਵਾਲਾ ਇੱਕ ਨਾਲ ਇੱਕ ਫ੍ਰੀ, 400 ਵਾਲਾ ਇੱਕ ਨਾਲ ਇੱਕ ਫ੍ਰੀ।
ਭਾਜੀ, ਦੁਕਾਨ ਖਾਲੀ?
ਪੂਰੀ ਦੁਕਾਨ ਖਾਲੀ, ਸਟਾਕ ਕਲੀਅਰ।
ਆ ਕਿੰਨੇ ਦਾ?
ਮਿੱਟੀ ਦੇ ਭਾਅ ਮੁਫਤ, ਸਿਰਫ 1500 ਰੁਪਏ ਵਿੱਚ।
ਉਹ ਵੀ ਇੱਕ ਨਾਲ ਇੱਕ?
ਉਹ ਵੀ ਇੱਕ ਨਾਲ ਇੱਕ ਫ੍ਰੀ। ਡਬਲ ਬੈੱਡ ਦੀ ਕੋਟਨ ਦੀ ਬੈੱਡ ਸ਼ੀਟ ਆ ਭਾਜੀ, ਬਾਜ਼ਾਰ 'ਚ ਵਿਕਦੀ ਪਈ 1000 ਰੁਪਏ ਦੀ, ਅਸੀਂ ਦੇ ਰਹੇ 1000 ਰੁਪਏ ਦੀ ਚਾਰ।
ਕੁੜਤਾ ਪਜਾਮਾ 5-5 ਮੀਟਰ ਦੇ।
ਸੀਆਰਾਮ ਦਾ ਬ੍ਰਾਂਡ ਪੜ੍ਹ ਕੇ ਲੈ ਕੇ ਜਾਈਓ ਭਾਜੀ। ਭਾਜੀ, ਬਾਜ਼ਾਰ 'ਚ ਵਿਕਦਾ ਪਿਆ 300 ਰੁਪਏ ਮੀਟਰ, ਅਸੀਂ ਦੇ ਰਹੇ 1000 ਰੁਪਏ ਦੇ ਤਿੰਨ ਕੁੜਤੇ ਪਜਾਮੇ। ਕੋਈ ਸ਼ਾਮੀ ਸਾਡੇ ਕੋਲ ਨਾ ਆਵੇ, ਜਿਹੜਾ ਵੀ ਆਵੇ ਸਾਡੇ ਕੋਲ ਸਵੇਰੇ ਆਵੇ, ਇੱਕ ਦੇ ਨਾਲ ਇੱਕ ਫ੍ਰੀ ਲੈ ਕੇ ਜਾਵੇ। ਆ ਲਓ ਜੀ ਭਾਜੀ, ਆਹ ਸੂਟ ਹੈਗਾ 3500 ਰੁਪਏ ਦਾ, ਇਹ ਵੀ ਇੱਕ ਦੇ ਨਾਲ ਇੱਕ ਫ੍ਰੀ। ਆਹ ਸੂਟ ਹੈਗਾ 4500 ਰੁਪਏ ਦਾ, ਇਹ ਵੀ ਇੱਕ ਦੇ ਨਾਲ ਇੱਕ ਫ੍ਰੀ। ਆਹ ਸੂਟ ਹੈਗਾ 2000 ਰੁਪਏ ਦਾ, ਇਹ ਵੀ ਇੱਕ ਦੇ ਨਾਲ ਇੱਕ ਫ੍ਰੀ। ਸਾਰੀ ਦੁਕਾਨ ਭਾਜੀ ਇੱਕ ਦੇ ਨਾਲ ਇੱਕ ਫ੍ਰੀ ਆ ਭਾਜੀ। ਕੋਈ ਵੀ ਗਾਹਕ ਸਾਡੇ ਕੋਲ 10 ਪੰਜ ਸੂਟ ਲੈਣ ਆਂਦਾ, ਉਹ 40, 50 50, 100 100 ਸੂਟ ਲੈ ਜਾਂਦਾ।
ਅੱਛਾ।
ਇਹ ਭਾਜੀ ਹੁਣੀ ਆਏ ਸਾਡੇ ਕੋਲ ਅੱਪਰੇ ਤੋਂ।
ਆਪਣੇ ਤੋਂ ਹੈ ਭਾਜੀ?
ਹਾਂਜੀ, ਇਹਨਾਂ ਨੇ ਸਾਰੇ ਸੂਟ ਲਏ ਵੀ ਸਾਡੇ ਕੋਲੇ।
ਸਾਰੇ ਇੱਕ ਨਾਲ ਇੱਕ ਫ੍ਰੀ ਮਿਲੇ?
ਇੱਕ ਨਾਲ ਇੱਕ ਫ੍ਰੀ।
ਇੱਕ ਨਾਲ ਇੱਕ ਫ੍ਰੀ ਜੀ।
ਭਾਜੀ, ਸਾਡੇ ਹੈਗੇ ਫਿਕਸ ਪ੍ਰਾਈਸ, ਜੋ ਉੱਪਰ ਲੱਗਾ ਆ।
ਮਤਲਬ ਤੁਸੀਂ ਰੇਟ ਚੇਂਜ ਨਹੀਂ ਕਰਨੇ?
ਭਾਈ, ਚੇਂਜ ਕਾਹਲੇ ਕਰਨਾ ਆ, ਮਾਲ ਰਸ਼ ਹੀ ਇੰਨਾ ਆ, ਤਹਿ ਲਾਉਣ ਦਾ ਟਾਈਮ ਹੈ ਨਹੀਂ ਸਾਡੇ ਕੋਲ।
ਆਹ ਰੇਟ ਤੋਂ ਹੁਣ ਆਪਾਂ ਨੂੰ ਮਿਲਨੇ ਆ।
ਇੱਕ ਦੇ ਨਾਲ ਇੱਕ ਫ੍ਰੀ ਮਿਲਣਾ ਆ। ਭਾਈ, ਜਿਹਨਾਂ ਘਰ ਹੈਗੇ ਵਿਆਹ ਸ਼ਾਦੀਆਂ, ਆਪਾਂ ਲੱਖਾਂ ਦਾ ਕੱਪੜਾ ਮਿੱਟੀ ਦੇ ਭਾਅ ਦੇਣਾ, ਹਜ਼ਾਰਾਂ ਦੇ ਹਿਸਾਬ ਦੇ ਨਾਲ।
ਇੰਨਾ ਫਰਕ ਪੈਣਾ?
ਹਾਂਜੀ, ਜਿਹੜੀਆਂ ਡਰੈਸਾਂ ਤੁਹਾਨੂੰ ਅਸੀਂ ਦੇਣੀਆਂ, ਇਹ 2026 ਚ ਨਹੀਂ ਤੁਹਾਨੂੰ ਮਿਲਣੀਆਂ।
ਅੱਛਾ।
ਇਹ ਹਾਂਜੀ, ਜਿਹੜੇ 2025 ਦੇ ਰਹੇ ਆ, ਫਿਰ ਅਸੀਂ ਦੇ ਰਹੇ ਆ ਤੁਹਾਨੂੰ ਇੱਕ ਦੇ ਨਾਲ ਇੱਕ ਫ੍ਰੀ।
ਸਾਰੀਆਂ।
ਇਹੀ ਸੂਟ ਮਾਰਕੀਟ ਵਿਕਦਾ 4000, 4500 ਦਾ, ਮੇਰੇ ਕੋਲ ਲੈ ਲਓ 1850 ਰੁਪਏ ਦੇ ਵਿੱਚ ਜੀ।
ਇੱਕ ਨਾਲ ਇੱਕ?
ਇੱਕ ਦੇ ਨਾਲ ਇੱਕ ਫ੍ਰੀ।
ਜਦੋਂ ਇਹ ਮਾਲ ਖਤਮ ਉਦੋਂ?
ਉਦੋਂ ਕਲੀਅਰ, ਬਸ ਬੰਦ। ਭਾਈ, ਰਸ਼ ਇੰਨਾ ਪਿਆ ਆ, ਸਾਡੇ ਕੋਲ ਮਾਲ ਤਹਿ ਲਾਉਣ ਦਾ ਟਾਈਮ ਵੀ ਹੈ ਨਹੀਂ।
ਸਰ, ਇੰਨਾ ਖਲਾਰਾ ਕਿੰਨਾ ਟਾਈਮ ਲੱਗੂਗਾ ਸਾਂਭਣ ਨੂੰ?
ਭਾਈ, 4 ਤੋਂ 5 ਘੰਟੇ।
ਸਾਂਭਣ ਨੂੰ?
ਹਾਂਜੀ ਭਾਜੀ, ਜਿੰਨਾ ਤੁਹਾਨੂੰ ਸਾਡੇ ਸਟਾਕ Ashu di hatti ਤੇ ਮਿਲ ਜਾਣਾ, ਪੂਰੇ ਵਰਲਡ 'ਚ ਨਹੀਂ ਮਿਲਣਾ। ਮਿੱਲਾਂ ਨਾਲੋਂ ਤੇ ਹੋਲਸੇਲ ਨਾਲੋਂ ਸਸਤਾ ਕਿਤੇ Ashu di hatti Banga road ਤੇ।
ਓਏ ਹੋਏ।
ਗੋਦਾਮਾਂ ਦੇ ਗੋਦਾਮ ਖਾਲੀ ਕਰਦੇ ਭਾਜੀ ਆਪਾਂ।
ਕਮਾਲ ਹੈ ਭਾਜੀ। ਆਹ
ਟਿਟਲੀ ਦਾ ਕੰਬਲ, ਸ਼ੀਤਲ ਦਾ ਕੰਬਲ, ਮੌਂਟੀ ਕਾਰਲੋ ਕੰਬਲ। ਭਾਜੀ, ਜੋ ਰੇਟ ਤੁਹਾਨੂੰ Ashu di hatti ਤੇ ਮਿਲ ਜਾਣਾ ਨਾ, 200 ਰੁਪਏ ਕੰਬਲ ਸ਼ੁਰੂ ਹੋ ਜਾਂਦਾ ਮੇਰੇ ਕੋਲ, 200 ਰੁਪਏ ਦਾ ਕੰਬਲ।
ਬਸ?
ਆਹ ਲਹਿੰਗਾ ਬਾਜ਼ਾਰ 'ਚ ਵਿਕਦਾ 35-40 ਹਜ਼ਾਰ ਰੁਪਏ ਕਿਰਾਏ ਤੇ, ਤੇ ਅਸੀਂ ਤੁਹਾਨੂੰ ਦੇਣਾ 12,500 ਰੁਪਏ ਦਾ, ਮੁੱਲ ਸਦਾ ਤੁਹਾਡਾ ਆਪਣਾ। ਭਾਈ, ਆਹੀ ਡਰੈਸਾਂ ਤੁਹਾਨੂੰ 18-18, 20-20 ਹਜ਼ਾਰ ਰੁਪਏ 'ਚ ਮਿਲਣੀਆਂ ਤੇ ਇੱਥੇ ਇੱਕ ਦੇ ਨਾਲ ਇੱਕ ਫ੍ਰੀ ਮਿਲ ਜਾਣੀ। ਇਹ 2026 'ਚ ਨਹੀਂ ਤੁਹਾਨੂੰ ਡਿਜ਼ਾਈਨ ਮਿਲਣੇ। ਭਾਈ, ਕੋਟਨ ਦੇ ਵਿੱਚ ਸ਼ਰਾਰੇ ਗਰਾਰੇ, ਪੈਂਟ ਪਲਾਜੋ ਲੈ ਲਓ। ਆ ਲਓ ਭਾਜੀ, ਆ ਲਓ ਕੋਟਨ ਦੇ ਇੱਕ ਨਾਲ ਇੱਕ ਫ੍ਰੀ ਭਾਜੀ।
ਭਾਜੀ, 6
ਭਾਜੀ, ਸਿਰਫ ਸਟਾਕ ਕਲੀਅਰ ਕਰਨਾ ਵਾ, ਸਿਰਫ ਸਟਾਕ। ਆਹ ਟਾਵਲ ਹੈਗਾ ਭਾਜੀ 100 ਰੁਪਏ ਦਾ।
ਇਹ ਵੀ?
ਇਹ ਵੀ ਇੱਕ ਨਾਲ ਇੱਕ ਫ੍ਰੀ। ਆਹ 250 ਰੁਪਏ ਦਾ, ਇੱਕ ਨਾਲ ਇੱਕ ਫ੍ਰੀ। ਆਹ 200 ਰੁਪਏ ਦਾ, ਇੱਕ ਨਾਲ ਇੱਕ ਫ੍ਰੀ।
ਆਹ ਕੀ ਆ?
ਇਹ ਵੀ ਟਾਵਲ ਆ ਭਾਜੀ, ਸੌਫਟ, ਐ ਰੂੰ ਵਰਗਾ।
ਮਜ਼ਾ ਆ ਗਿਆ।
ਖਰਗੋਸ਼ ਨਹੀਂ ਫੜਿਆ ਹੁੰਦਾ ਹੱਥ 'ਚ, ਉਦਾਂ ਟਾਵਲ ਆ ਭਾਜੀ, ਰੂੰ ਵਰਗਾ ਸੌਫਟ।